Welcome ਆ ਜੀ HarmanHarjeet ਚੈਨਲ ਤੇ। ਤੇ ਜਿਵੇਂ ਕਿ ਦਿਖ ਰਹੇ ਹੋ ਸਾਹਮਣੇ ਬਣ ਰਹੀ ਹੈ ਚਾਹ, ਜਿਹੜੀ ਤਿੰਨ ਵਜੇ ਵਾਲੀ ਹੁੰਦੀ ਆ। ਹੁਣ ਟਾਈਮ ਚੇਂਜ ਹੋ ਗਿਆ, ਹੁਣ ਉਹ ਦੋ ਵਜੇ ਹੋ ਗਈ। ਤੇ ਹਰਜੀਤ ਬਣਾ ਰਹੇ ਨੇ ਚਾਹ, ਦਿਖ ਨਹੀਂ ਰਹੇ, ਲਾਈਟ ਪੈ ਰਹੀ ਹੈ ਉੱਧਰੋਂ, ਹਨੇਰੀ 'ਚ ਹੀ ਖੜ੍ਹੇ ਨੇ। ਤੇ ਨਾਲ ਨਾਲ ਇਹ ਕਰ ਰਹੇ ਨੇ ਲਾਈਵ ਇੰਜੋਏ। ਹੁਣ ਸਵੇਰੇ ਸ਼ਾਮ ਅਸੀਂ ਆਪਣਾ ਲਾਈਵ ਇੰਜੋਏ ਕਰਦੇ ਹਾਂ, ਹੁਣ ਅਸੀਂ ਆਪਣੇ ਵੀਰ ਭੈਣਾਂ ਦਾ ਲਾਈਵ ਇੰਜੋਏ ਕਰਦੇ ਹਾਂ। ਤੇ ਨਾਲ ਦੀ ਨਾਲ ਬਣ ਰਹੀ ਆ ਚਾਹ ਤੇ ਬਾਹਰ ਆ ਗਿਆ ਮਾਲੀ। ਚਾਹ ਸਾਰਿਆਂ ਲਈ ਬਣ ਰਹੀ ਆ, ਮਾਲੀ ਲਈ ਵੀ, ਸਾਡੇ ਲਈ ਵੀ। ਤੇ ਬਾਪੂ ਜੀ ਤਾਂ ਬੈਠੇ ਨੇ, ਉਹ ਕੱਖ ਪਾ ਕੇ ਆਇਆ ਸੀ ਮਗਰ ਚਾਹ ਲਈ। ਤੇ ਜਿਵੇਂ ਕਿ ਦੱਸਿਆ ਸੀ ਤੁਹਾਨੂੰ ਵੀ ਵਲੌਗ 'ਚ ਬਣੇ ਰਹੋ। ਪਾਪਾ ਕੱਲ੍ਹ ਪਲਾਂਟਸ ਲੈ ਕੇ ਆਏ ਸੀਗੇ। ਤੇ ਹੁਣ ਆਪਾਂ ਲਓ ਜੀ ਆ ਰਿਹਾ ਮੇਰਾ ਮਾਲੀ ਗਣੇਸ਼। ਤੇ ਇਹ ਗਣੇਸ਼ ਸਾਰੇ ਖਾਲੀ ਕਰਨੇ A to Z ਮਿੱਟੀ ਸਾਰੀ।
सारे ही खाली
ਹਾਂ, ਫਿਰ ਦਵਾਈ ਦਵਾਈ ਵੀ ਦਵਾਈ ਮਿੱਟੀ 'ਚ ਰਲਾਉਣੀ ਆ ਕਿ ਬਾਅਦ 'ਚੋਂ ਪਾਉਣੀ ਆ?
ऊपर से
ਹਾਂ ਠੀਕ ਆ। ਤੇ ਇਹ ਹੁਣ ਗਮਲਾ ਲੈ ਕੇ ਆਏ ਆ ਪੰਜ ਕਿੱਲੋ ਦੀ ਪੈਕਿੰਗ।
ले आए थे दवाई।
ਤੇ ਸਾਰੇ ਗਮਲੇ ਆਪਾਂ ਖਾਲੀ ਕਰਤੇ, ਸੀਜ਼ਨਲ ਪਲਾਂਟਸ ਵਾਲੇ ਨੇ, ਫੁੱਲਾਂ ਵਾਲੇ, ਜਿਹੜੇ ਆਪਾਂ ਵਾਲ 'ਤੇ ਰੱਖੇ ਹੋਏ ਸੀਗੇ। ਤੇ ਹੁਣ ਇਹ ਚਲੋ ਇੰਨੇ ਕਰਦਾ ਤੇ ਮੈਂ ਥੋੜ੍ਹਾ ਬਸ ਵੀਡੀਓ ਸ਼ੂਟ ਕਰ ਰਿਹਾ ਤੇ ਬਾਅਦ 'ਚੋਂ ਬਸ ਹੁਣ ਇਹਦੇ ਨਾਲ ਲੱਗਦਾ, ਮੈਂ ਵੀ ਨਾਲ ਹੈਲਪ ਕਰਾਊਂਗਾ, ਤਾਂ ਹੀ ਕੰਮ ਹੋਣਾ ਜੀ। ਕੰਮ ਕਰਨ ਤੋਂ ਪਹਿਲਾਂ ਹੀ ਆਪਾਂ ਲੈ ਲਈ ਟੀ ਬ੍ਰੇਕ। ਤੇ ਆਪਾਂ ਗਮਲੇ ਕਰਤੇ ਖਾਲੀ, ਹਾਫ ਹਾਫ, ਵਿਚਲੀ ਮਿੱਟੀ ਕਰਤੀ ਪੋਲੀ। ਆਹ ਗਣੇਸ਼ ਦੀ ਲੰਬੀ ਵਾਲੀ ਖੁਰਪੀ ਆ, ਇਹ ਫੇਰ ਕੇ। ਤੇ ਲਓ ਗਣੇਸ਼ ਵੀ ਪੀ ਰਿਹਾ ਚਾਹ। ਤੇ ਫਿਰ ਆਪਾਂ ਬਸ ਲਾਉਂਦੇ ਹਾਂ ਬੂਟੇ। ਸੋ ਗਣੇਸ਼ ਕਹਿੰਦਾ ਪਹਿਲਾਂ ਨੀਚੇ ਲਾਉਂਦੇ ਹਾਂ, ਉੱਪਰ ਬਾਅਦ 'ਚੋਂ ਜਾਵਾਂਗੇ।
ਲਓ ਜੀ,
ਆ ਟਾਪੇ 'ਚ ਕਰ ਲਾ। ਪਹਿਲਾਂ ਛੋਟੇ ਲਾਉਣੇ ਆ, ਸਾਰੇ ਚੱਕ ਲਏ ਫੁੱਲ ਵਾਲੇ।
यही रख लिया ऊपर।
ਫਿਟੋ ਫਿਟੋਨੀਆਂ ਬੜੇ 'ਚ ਲਾਉਣਾ, ਤਿਤਲੀਆਂ ਵਾਲੇ ਨੇ ਜਿਹੜੇ।
दुनिया वाले तीन है।
ਆਹ ਤਿੰਨ ਲੈ ਕੇ ਆ।
ਗਣੇਸ਼ ਕਹਿੰਦਾ ਇਹਦੇ ਚ ਦਵਾਈ ਪਵਾਓ। ਹੂੰ, ਪੁੱਛ ਲਓ ਉਹਨੂੰ, ਨਾਮ ਲੈ ਆਇਓ। ਹੂੰ,
ਕੋਈ ਨਾ ਲੈ ਆਉਂਗਾ।
ਨਾਮ ਤਾਂ ਪੁੱਛ ਲਓ ਨਾ।
ਕੀ ਨਾਮ ਆ ਗਣੇਸ਼? ਕੀ ਨਾਮ?
किसान ऑर्गेनिक के नाम से आता है।
ਤੂੰ ਕਿੰਨੇ ਕਿੰਨੇ ਦੀ ਆ?
पचास या साठ का देगा।
ਤੂੰ ਵੀ ਲੈ ਆਈ,
ਪਾਈਆ ਦੀ ਕਹਿੰਦੇ ਆ। ਨਾਲੇ ਉਹ ਅਮਰੂਦਾਂ 'ਚ ਪੈ ਜੂਗੀ, ਮਗਰ ਅੰਬਾਂ 'ਚ ਪਾਈ ਜਾਊਗੀ।
ਤੂੰ ਵੀ ਲੈ ਆਈ। ਮੈਂ ਕਿਹਾ ਫਿਰ ਕੀ ਕਹਿੰਦਾ ਗਣੇਸ਼?
ये थैला कितने का दिया?
ਕਿੰਨੇ ਦਾ ਲੱਗਦਾ
है तो गोवाई है तो गोवाई वही है, वही वाला है, छाड़ के दे दो, उसमें क्या है?
ਹੈ? ਹਾਂ ਹੈਗੀ ਤਾਂ ਖਾ ਦੀ। ਹਾਂ
अपनी जरूरत पड़ी है।
ਫਿਰ ਉਹ ਵਾਲਾ ਪਵਾਉਂਦੇ ਨਹੀਂ ਹੈਗੇ, ਉਹ ਵਾਲਾ ਪਵਾ ਲਵਾਂ, ਉਹੀ ਨਾ ਵਧੀਆ ਰਹੇ। ਬੂਟਿਆਂ 'ਚ ਉਹੀ ਪਵਾਉਣਾ ਚਾਹੀਦਾ।
ਕੋਈ ਨਾ, ਹੁਣ ਆਹ ਪਾ ਦਿੰਦੇ ਆ ਫਿਰ ਦਵਾਈ।
ਕਿਹੜੇ ਇਹਦੇ ਚ ਕੀ ਕਰਦਾ ਤਿਤਲੀਆਂ
ਤੇਰੇ ਕੋਲ ਦਵਾਈ ਹੈਗੀ ਹੁਣ?
ਹੈ ਹੈਗੀ, पहले लगा तो ले, पा देंगे बाद से।
ਹੈ ਹੈਗੀ? ਆ ਤਿਤਲੀ ਲਾ ਦੇ ਇਹਦੇ ਚ ਦੋ, ਇਹ ਚਾਰ ਹੀ ਰਹਿ ਗਏ ਛੋਟੇ ਗਮਲੇ ਹਨ।
ਭੰਨ ਕੇ ਮਿੱਟੀ ਆਹ ਕਰਕੇ ਪਾਈ।
ਨਾ। ਐਤਕੀ ਤਾਂ ਫਿਰ ਤਿਤਲੀਆਂ ਵਾਲੇ ਜਲਦੀ ਮਿਲ ਗਏ, ਕਹਿ ਐਤਕੀ ਠੰਡੇ ਲੇਟ ਆ।
ਇਹ ਉਹ ਤਾਂ ਉਹਦੇ ਕੋਲ ਤਾਂ, ਉਹ ਪਰਲੇ ਕੋਲ ਤਾਂ ਤਿਆਰ ਹੋ ਗਈ, ਤਾਂ ਮਲੇਰਕੋਟਲਾ ਰੋਡ ਤੋਂ ਲੈ ਗਏ।
यहीं से लेके आए होगे आप?
ਹਾਂ, ਉਹ ਜਿਹੜੇ ਪੰਪ ਦੇ ਸਾਹਮਣੇ ਉਹ ਨਰਸਰੀ, ਉਹ ਤੋਂ ਲੈ ਕੇ ਆਏ।
पंप से इधर से?
ਹਾਂ, ਆਹ ਕੱਲੇ ਕੱਲੇ ਫੁੱਲਾਂ ਵਾਲੇ, ਬਾਕੀ ਤਾਂ ਉੱਧਰੋਂ ਲੈ ਕੇ ਆਏ। ਦਵਾਈ ਹੁਣੇ ਪਾਵਾਂ ਕਿ ਬਾਅਦ 'ਚ? ਇੱਧਰ ਰੱਖ ਦੇ, ਇੱਧਰ ਇੱਧਰ।
अभी लगा ले तो पा देंगे ऊपर से।
ਦਵਾਈ ਨਹੀਂ ਤੀ ਲੈ ਕੇ ਆਏ ਤੁਸੀਂ?
ਖਾਦ ਲੈ ਕੇ ਆਏ, ਦਵਾਈ ਉਹ।
उधर से लाया करो बूटे, उधर पले हुआ बूटा अमलो रोड पर।
ਕਿੱਧਰ? ਅੱਛਾ,
ਉਹ ਜਿਹੜੀ ਸਲਾਣੇ ਵਾਲੀਆਂ ਨੇ।
हाँ हाँ,
ਸਾਈਂ ਬਾਬੇ ਮੰਦਰ ਕੋਲ, ਉਹ ਤਾਂ ਦੋ ਕਈ ਦੋ ਨਰਸਰੀਆਂ ਨੇ।
साईं बाबा एक दो है वहाँ पर।
ਪਹਿਲਾਂ ਹੀ ਕਹਿੰਦੇ, ਉਹਨਾਂ ਦੇ ਹੀ ਕਹਿੰਦੇ ਸੀ ਜਾਣ ਨੂੰ।
एक है राहुल नर्सरी पहले पड़ जाती, ਉਹਦੇ ਨਾਲ ਇੱਕ ਨਵੀਂ खुली है। वो पलिया हुआ बूटा।
ਖਾਦ ਤਾਂ ਪਾ ਦੇ।
ਟਾਈਮ ਤਾਂ ਫਿਰ ਕੱਢਣਾ ਹੀ ਪਊਗਾ।
ਨਹੀਂ, ਬੂਟੇ ਤਾਂ ਵੀ ਮਾੜੇ ਨਹੀਂ ਗੇ।
हाँ, पल जाए।
ਬਲ ਜਾਣੇ ਬਸ ਹੁਣ।
ਛੋਟੇ ਜ਼ਿਆਦੇ ਨੇ।
ਨਹੀਂ, ਉਹ ਦੇਖਿਆ, ਉਹ ਪਿਟੋਨੀਆ ਕਿੱਡਾ ਕਿੱਡਾ ਡੋ ਸਾਰੇ ਡੋਡੀਆਂ ਆਈਆਂ ਸਾਰਿਆਂ ਨੂੰ।
ਠੰਡ ਤਾਂ ਵੈਸੇ ਇੰਨੀ ਹੈ ਨਹੀਂ ਗੀ ਜ਼ਿਆਦਾ, ਠੰਡ ਜਿਹੀ 'ਚ ਉਹ ਹੁੰਦੇ ਹੁੰਦੇ ਆ।
ਹੂੰ ਹੂੰ
ਪਰ ਪਾਣੀ ਵੀ ਪਾਇਓ ਨਾ ਹੁਣ। ਆ ਪਹਿਲਾਂ ਪਾਣੀ ਕੰਨੀ ਹੋਈ ਅੱਧੇ ਬੂਟੇ ਸੁੱਕ ਗਏ। ਪਹਿਲਾਂ ਰੋਜ਼ ਪਾਣੀ ਪਾਉਂਦੇ ਸੀਗੇ, ਸਾਰੇ ਵਧੀਆ ਪਏ ਸੀਗੇ। ਹੁਣ ਟਾਈਮ ਹੀ ਨਹੀਂ ਲੱਗਦਾ। ਬੂਟਿਆਂ ਦੀ ਫੋਟੋ ਖਿੱਚ ਲਈ ਸੀ
ਖਿੱਚ ਲਾ ਫੁੱਲ ਖਿੜਿਆ ਹੋਇਆ, ਬਾਅਦ ਚੋਂ ਖਿੱਚ ਲਾਂਗੇ ਗਮਲਿਆਂ ਦੀ।
ਅਯੋਧਿਆਂ ਦੀ, ਉਹਨਾਂ ਦੀ।
ਉਹ ਤਾਂ ਲਾਤੀ ਰਾਤ ਨੂੰ। ਜਾਂ ਮੈਂ ਲਾਵਾਂ ਇੱਕ ਬੂਟਾ, ਫੜਾਈ ਉਹ ਇੱਕ ਬਸ ਫੜਾ ਦੇ। ਸ਼ਾਰਟ। ਦੋਨੋਂ ਇਕੱਠਾ, ਦੋਨੋਂ ਚੀਜ਼ਾਂ ਇਕੱਠੀਆਂ ਇਕੱਠੀਆਂ।
और डाल लेंगे।
ਬਹੁਤ ਹੈ? ਹਾਂ, ਪਾ ਦੇ। ਨੀਮਾ ਤਾਂ।
ਖਾਦ ਪਾਉਣੀ ਹੋਏ ਨਾ।
ਬੜੇ ਰਹਿ ਗਏ ਖਾਦ ਪਾਉਣ ਤੋਂ।
ਬੜੇ ਸਾਰੇ, ਹਾਂ, ਸਾਰੇ ਹੀ ਰਹਿੰਦੇ ਨੇ, ਛੋਟੇ ਵੀ ਰਹਿੰਦੇ ਨੇ।
ਆ ਜਿੱਥੇ ਇਹਦੀਆਂ ਟਹਿਣੀਆਂ ਲੱਗਦੀਆਂ ਨੇ, ਉੱਥੇ ਨਾ ਰੱਖਿਓ ਗਮਲੇ, ਫੁੱਟੀ ਜਾਂਦੇ ਨੇ।
ਉਰੇ
ਹੂੰ।
कच्चे बूटे हैं ना ये। पचास रुपए की है ये।
ਛੇ ਛੇ ਚ ਪੈ ਗਈ। ਇੱਕ ਇਹਨਾਂ ਚ ਪਾ ਦੋ।
ये ऐसा ज्यादा डाल दोगे तो खराब हो जाए, कोई मतलब नहीं रहता है।
ਹੂੰ ਹੂੰ ਹੂੰ।
अब
ਟਾਹਣੀਆਂ ਜੀਆਂ ਨਾ ਲੱਗਣ ਉਹਦੀਆਂ।
ਉਰੇ ਰੱਖੀਏ ਫਿਰ, ਰਹਿਣ ਦੀ।
ਕਿੱਥੇ?
ਉਰੇ ਉਰੇ।
ਉਰੇ ਰੱਖਿਓ ਨਾ, ਉਰੇ ਗੇਰ ਦਿੰਦੀ ਆ ਇਹਦੀ ਹਵਾ ਨਾਲ, ਉਹ ਬਾਹਰਲਾ ਵੀ ਗੇਰਦਾ। ਮੈਨੂੰ ਤਾਂ ਉੱਧਰਲੇ ਦਾ ਵੀ ਐਂ ਆ ਵੀ ਉੱਧਰਲੇ ਨੂੰ ਵੀ ਗੇਰ ਸਕਦੀਆਂ ਨੇ। ਜਾਂ ਹਨੇਰੀ ਆਉਂਦੀ ਆ, ਫੇਰ ਉਹ ਗੇਰਦੀ ਆ।
रख दो, मैं टहनी बैठ देता हूँ ये।
ਆ ਜਾਏ ਉਰੇ।
बैठ देंगे, वो तो पड़ा होगा दहा वगैरह जब कुहाड़ी तो पई, कोई उतनी मोटी टहनी वाला आधी तो पई होगी।
ਤੇਰੇ ਕੋਲ ਹੈ? ਆਈ ਪਤਾ ਨਹੀਂ
ਆਹ ਵਾਲੀ ਟਾਹਣੀ ਲੱਗ ਕੇ ਫਿਰ ਉਹ ਕਰਦੀ ਆ। ਕਾਹਨੂੰ ਵਢਾਉਣੀ ਆ ਜੀ ਤੁਸੀਂ, ਇੱਥੇ ਨਾ ਰੱਖੋ।
ਇੱਧਰ ਨੂੰ ਰੱਖ ਦਿੰਦੇ ਆ ਤਾਂ ਉੱਧਰ, ਪਰ ਹੁਣ ਇਹ ਮਿੱਟੀ ਨਹੀਂ ਬਣਨੀ।
ਜਾਂ ਜਾਂ ਹਨੇਰੀ ਆ ਜਾਂਦੀ ਆ, ਫਿਰ ਉਹ ਭੰਨ ਦਿੰਦੀ ਆ, ਕੀ ਫਾਇਦਾ।
अभी तो नहीं आएगी, ये मौसम में दे रही है।
ਆ
ਚੱਲ ਕੋਈ ਨਾ, ਆਪਾਂ ਰੱਖ ਲੈਂਦੇ, ਫਿਰ ਦੇਖ ਲੈਂਦੇ ਹਾਂ।
ਉਹਦੇ ਤੇ ਵੀ ਨਾ ਰੱਖਿਓ, ਉਹ ਸਿਰੇ ਤੇ, ਸਿਰੇ ਤੇ ਉੱਥੇ ਤਾਂ ਬਿੱਲੀ ਭੰਨ ਦਿੰਦੀ ਆ ਰਾਤ ਨੂੰ।
फिर तो तो दिखता ही
ਆ ਵੀ ਟਾਹਣੀ ਕੱਟਣੀਆਂ ਨੇ ਗਣੇਸ਼, ਮਿੱਟੀ ਵੀ ਚੱਕਣੀ ਆ। ਤੂੰ ਕਿੰਨਾ ਟਾਈਮ ਹੋ ਗਿਆ ਚੱਕ ਕੇ ਨਹੀਂ ਗਿਆ। ਆਹ ਦੇਖ, ਉਰੋਂ ਆ ਸੁੰਬਰ ਕੇ ਜਾਇਆ ਕਰ ਰਾਤ ਵਾਲਾ। ਇਹਦੇ ਟਾਹਣੀਆਂ ਕਿੱਥੇ? ਇਹਦੀ ਜਗ੍ਹਾ ਦੀ ਰੱਖਿਆ ਨਾ।
वो भी जगह ही
ਕਟਰ ਨਾਲ ਕੱਟੀ, ਕਟਰ ਨਾਲ। ਆਹ ਦੇ ਆ ਖਰਾਬ ਆ ਟਾਹਣੀ ਜਿਹੜੀ ਆ ਸਾਰੀ ਆ ਕੱਟੀ। ਇਹਨੂੰ ਇਹਨੂੰ ਉਰੋਂ ਤੋਂ ਕੱਟ ਦੇ।
थोड़ा थोड़ा
ਹਾਂ,
ठीक है।
ਚਲੋ ਹੁਣ ਛੋਟੇ ਵਾਲੇ ਰੱਖੋ ਇੱਥੇ। ਹੂੰ।
ਇੱਧਰੋਂ ਆ ਜਾ, ਇੱਧਰ ਸ਼ੁਰੂ ਕਰ, ਇੱਧਰੋਂ ਇੱਧਰੋਂ। ਪਹਿਲੇ ਨੰਬਰ ਦੇਖ ਕੇ ਰੱਖੀ ਜਗ੍ਹਾ ਉਹਦੇ ਸਾਈਡ
नहीं दिखता है।
ਦਿਖਦਾ ਹੈ।
अरे अभी इतना लंबा नहीं हूँ दिखता।
ਮੈਂ ਦਿਖ ਹਾਂ
वैसे।
ਲਓ ਜੀ, ਆ ਮੈਡਮ ਜੀ ਬਹਿ ਗਏ ਹੁਣ ਕੁਰਸੀ ਤੇ ਸੱਜ ਕੇ ਆਰਡਰ ਆਰਡਰ ਮਾਰਨ ਨੂੰ।
ਲਾਉਣ।
ਲਾਇਆ ਆ ਗਣੇਸ਼ ਉਦੋਂ ਵੱਧ ਕਾਲਾ।
ਮੈਂ ਕਿਹਾ ਤੁਸੀਂ
ਹਾਂ ਬੋਲ, ਕੀ ਕਹਿਣਾ ਬਾਪੂ ਕੰਨੀ ਇਸ਼ਾਰਾ ਕਰ।
आपको देख रहे हैं।
ਬਾਪੂ ਹਜੇ ਕੁਛ ਨਹੀਂ ਕਹਿੰਦਾ। ਬਾਪੂ
ਗਣੇਸ਼ ਨੂੰ ਆਇਆ ਵੀ ਬਾਪੂ ਬੋਲੂ, ਬਾਪੂ ਬੂਟੇ।
ਬਾਪੂ ਬਸ ਸ਼ਾਮ ਨੂੰ ਬੋਲੂਗਾ। ਮੈਂ ਭੁੱਲ ਇੱਕ ਮਿੰਟ, ਨੀਚੇ ਹੋਰ ਕਿਹੜਾ ਗਮਲਾ ਖਾਲੀ ਰਹਿ ਗਿਆ?
ਉਹ ਨੀਚੇ ਵੀ ਇੱਕ ਵੱਡੇ ਵਾਲਾ ਪਿਆ ਆ, ਉਹ ਵੱਡਾ, ਉਹ ਵੀ ਤਾਂ ਖਰਾਬ ਹੋ ਗਿਆ।
हाँ बड्डा नहीं फिर।
ਵੱਡਾ ਉਹਦੇ ਲਈ ਕਿਹੜਾ? ਆਹ ਵਾਲਾ?
हाँ है, हाँ पाम पाम
ਹਾਂ, ਆਹ ਵਾਲਾ, ਹਾਂ ਹਾਂ ਹਾਂ
ਪਾਮ ਲੈ ਕੇ ਆਏ ਹੋ? ਪਾਮ ਇੱਕ ਛੋਟਾ ਸੀਗਾ,
एक है, हाँ, एक
ਇਹ ਤਾਂ ਉੱਪਰ ਵਾਲੇ ਨੇ,
ਆਹ ਦੋ ਛੋਟੇ ਨੇ।
छोटा है।
ਇਹ ਤਾਂ ਉੱਪਰ ਵਾਲੇ ਨੇ, ਆਹ ਉੱਪਰ ਵਾਲੇ ਨੇ ਹਨਾ। ਠੀਕ ਆ, ਉਹ
ਉੱਪਰ ਲਈ ਲੈ ਕੇ ਆਏ ਸੀ ਕਿ ਹੇਠਾਂ ਲਈ?
ਆਹ ਧੁੱਪਾਂ 'ਚ ਚੱਲ ਜੂਗਾ ਨਾ?
हाँ मौसम अभी तो महीने पंद्रह दिन चलेगा, ये धुंध पड़ी तो चला जाएगा साहब।
ਹਾਂ,
ਫਿਰ ਇਹਨੂੰ ਅੰਦਰ ਜੇ ਲਵਾਓ ਜਿੱਥੇ ਉਹ ਨਾ।
ਫਿਰ ਇਹਨੂੰ ਕਿੱਥੇ ਲਾਉਂਗਾ? ਉੱਥੇ ਲਾ ਲੈਂਦੇ ਇਹਨੂੰ ਉੱਥੇ।
ਲਓ ਜੀ, ਅੱਜ ਅਸੀਂ ਕਰ ਰਹੇ ਹਾਂ ਪੱਤਿਆਂ ਦੀ ਕਟਿੰਗ, ਬੂਟੇ ਲਾ ਰਹੇ ਹਾਂ।
ਉਹ ਤਾਂ ਪਤਾ ਹੀ ਹੈ ਸਭ ਨੂੰ, ਆਪਾਂ ਸੁੱਕੇ ਸੁੱਕੇ ਪੱਤੇ ਕੱਟ ਰਹੇ ਹਾਂ ਬਸ।
ਪੱਤੇ ਕੱਟ ਰਹੇ ਹੋ? ਪੱਤੇ ਤਾਂ ਕੱਟੇ ਰਹੇ ਹੋ, ਧਿਆਨ ਨਾਲ ਕੱਟੋ, ਫੜ ਕੇ ਕੱਟੋ ਨਾ ਉਹਨੂੰ ਪੂਰੀ ਤਰ੍ਹਾਂ, ਚੰਗੀ ਤਰ੍ਹਾਂ।
ਧਿਆਨ ਨਾਲ।
ਛੱਡ ਤੇ ਨਾਲੇ ਜੇ ਗਣੇਸ਼ ਛੱਡ ਦਿੰਦਾ, ਗਣੇਸ਼ ਨੂੰ ਜਦੇ ਕਹਿ ਦਿੰਦੇ ਆ ਛੱਡ ਤੇ। ਤੁਸੀਂ ਵੀ ਤਾਂ ਛੱਡਤੇ ਹੁਣ।
ਵਿੱਚ ਅੱਧੇ ਹਰੇ ਨੇ, ਉਹਦੇ ਕਰਕੇ ਹੋ ਗਿਆ।
ਹਰੇ ਨੇ ਆ, ਪੀਲੇ ਪੀਲੇ ਵਾਲੇ ਕੱਲੇ ਕੱਟੋ। ਦੂਸਰੇ ਵਾਲੀ ਲੈ ਲੈਣੀ ਸੀਗੀ।
ਉਹ ਬੜੀ ਆ।
ਨਾ ਛੱਡ ਤੇ ਤੁਸੀਂ ਤਾਂ।
ਚੱਲ ਬਸ।
ਕੀ ਵੇਲ ਆ ਇਹ?
ਛਿਪਕਲੀ ਬੇਲ ਹੁਣ ਚੜਨ ਲੱਗਿਆ।
ਵੀ ਕੰਧ ਨੂੰ ਚਿਪਕਦੀ ਆ ਤਾਂ ਚਿਪਕਲੀ ਵੇਲ ਆ।
ਹਾਂ, ਹੁਣ ਚੜਨ ਲੱਗੇ ਉੱਪਰ, ਇਹ ਸਾਰੇ ਚੜ ਜਾਣਗੇ ਹੁਣ।
ਮੈਨੂੰ ਤਾਂ ਲੱਗਦਾ ਵੀ ਇਹਨੇ ਗਾਜ ਪਾ ਲੈਣਾ।
ਨਹੀਂ ਨਹੀਂ, ਗਾਹ ਨਹੀਂ ਪਾਉਂਦੀ ਆ ਤੇ ਏਦਾਂ ਹੀ ਰਹੂਗੀ ਜਿੱਕਣ ਆ ਸੰਘਣੀਆਂ ਬਸ।
ਅਸੀਸ ਹਨਾ, ਅਸੀਸ ਖਰੀਦ ਕੇ ਲੈ ਕੇ ਆਇਆ ਸੀ। ਆ ਇਹਦੇ ਨਾਲ ਥੋੜੀ ਕੱਟੀ ਜਾਓ।
ਗਣੇਸ਼ ਨੇ ਕਿਹਾ।
ਕਹਿੰਦਾ ਇਹਦੇ ਨਾਲ ਕੱਟੀ ਜਾਓ।
ਚੱਲ ਭਾਈ, ਤਾਂ ਤੂੰ ਹੀ ਕੱਟੀ ਗਣੇਸ਼, ਚੁੰਡੀ ਵੱਡੂ। ਗਣੇਸ਼ ਵੀ ਆਪਦਾ ਕੰਮ ਕਰਾਉਣ ਲੱਗ ਗਿਆ, ਦੇਖਿਆ ਵੀ ਕੈਂਚੀ ਚਲਾਉਣ ਲੱਗ ਗਏ। ਚੱਲ ਚੱਲੀਏ ਹੁਣ ਗਣੇਸ਼ ਉੱਪਰ ਨੂੰ। ਆਹ ਮਿੱਟੀ ਵੀ ਚੱਕਣੀ ਹੈ ਹੇਠੋਂ, ਹੋਰ ਖਿੰਡਿਆ ਹੋਇਆ ਵੀ ਸੁੰਬਰ ਨਾ ਆ ਕੇ ਸੁੰਬਰ ਦੀ ਇਹਨੂੰ।
ਅੱਜ ਤਾਂ
ਹੂੰ
ਆਏ ਹਾਏ, ਫੋਨ ਦਾ ਲਾ ਕੇ ਮਸਾਂ ਖੁੱਲੂਗਾ।
ਉੱਪਰ ਨੂੰ ਵੀ ਚੱਲੇਂਗੇ ਨਾਲੇ ਹੁਣ। ਆਹ ਨਹੀਂ ਰੱਪਿਆ ਨੇ, ਆਹ ਚ ਆਹ ਠੀਕ ਕਰ ਗਣੇਸ਼।
ਅਸੀਸ ਲਿਆ ਪੁੱਤ, ਤੇਰੇ ਸੈਂਡਲ ਪਾਈਏ।
ਚਲੋ ਚੱਕ ਲਾ ਬਣਾ ਜਾ, ਖਰਪੀ ਖਰਪੀ ਚੱਕ ਲਾ, ਦਵਾਈ ਦਵਾਈ ਚੱਕ ਲਾ, ਦਵਾਈ ਵਾਲਾ ਪੈਕਟ ਚੱਕ ਲਾ। ਚਲੋ
ਤੈਂ ਵੀ ਜਾਣਾ ਹੁਣ ਉੱਪਰ?
ਫੇਰ
ਉੱਪਰ ਲਾਉਣੇ ਨੇ ਹੁਣ ਬੂਟੇ। ਮੈਂ ਕਿਹਾ ਨੇੜੇ ਜਿਹੇ ਆ ਕੇ ਫੋਨ ਕਰ ਦਿਓ। ਇਹ ਜਿਹੜੇ ਧੁੱਪ 'ਚ ਰਹਿ ਜਾਣਗੇ। ਅੱਛਾ,
ਇੱਕ ਰਹਿ ਗਈ, ਇੱਕ ਬੋਲ ਬੇਲ ਨਹੀਂ ਆਏਗੀ।
ਬੇਲ ਲਾਉਣੀ ਆ ਉੱਥੇ। ਆ ਜਾ।
ਆ ਪ੍ਰਾਹੁਣੇ ਆਪਣੇ ਤਾਂ ਨਹੀਂ ਆ ਗਏ?
ਆਪਣੇ ਕਿੱਥੇ ਨੇ? ਤੁਸੀਂ ਜਾਣਦੇ ਨਹੀਂ ਆਪਦੇ ਰਿਸ਼ਤੇਦਾਰ।
ਨਹੀਂ, ਮੈਂ ਕਿਹਾ ਕੀ ਪਤਾ।
ਕਹਿੰਦੇ ਪ੍ਰਾਹੁਣੇ ਆਪਣੇ ਤਾਂ ਨਹੀਂ ਆ ਗਏ ਹੈਗੇ। ਆਪਦੇ ਰਿਸ਼ਤੇਦਾਰਾਂ ਨੂੰ ਤਾਂ ਜਾਣਦਾ ਹੀ ਹੁੰਦਾ ਅਗਲਾ।
ਉਹ ਕਈ ਵਾਰੀ ਉਹ ਮੈਂ ਕਿਹਾ ਤੂੰ ਕਾਰਡ ਲੈ ਕੇ ਤਾਂ ਨਹੀਂ ਆ ਗਿਆ ਮਨੇ ਨਹੀਂ, ਉਹਨਾਂ ਦੀ ਗੱਡੀ ਦਾ ਨਹੀਂ ਪਤਾ ਮੈਨੂੰ ਕਿਹੜੀ ਆ ਉਹਦੇ ਕੋਲ। ਅਸੀਂ ਨੋ ਨੋ ਨੋ। ਹਾਂ, ਉਹ ਉਹ ਨਾ ਉਹ।
ਇਹ ਤਾਂ ਉਹਨਾਂ ਦੇ ਹੀ ਆਉਂਦੇ ਨੇ ਅੱਜ ਬਹੁਤ। ਹਾਂ, ਪਹਿਲਾਂ ਵੀ ਕੋਈ ਆਇਆ ਹੋਇਆ ਸੀ ਉਹਨਾਂ ਦੇ।
ਹੂੰ।
ਮਾਨ ਨਹੀਂ ਸੀ ਪੁੱਤ ਉਹ।
ਹੁਣ ਮੇਰੇ ਗਮਲੇ ਰਹਿ ਗਏ ਇੱਕ ਦੋ ਤਾਂ ਕੱਪ ਨੇ, ਕੱਪ ਤਾਂ ਹੋ ਗਏ।
ਇਹਨਾਂ 'ਚ ਕਿਹੜੇ ਲੱਗਣਗੇ? ਕੱਪਾਂ 'ਚ?
ਇਹਨਾਂ ਚਾਹ ਲੱਗਦੇ ਨੇ ਦੋ ਕੱਪ ਦੇ ਵਿੱਚ ਤਾਂ ਲੱਗ।
ਅੱਛਾ, ਦੋ ਇਕੱਠੇ ਚੱਕ ਲਏ ਸੀ।
ਨਹੀਂ, ਉਹ ਸਟੈਂਡ ਦੇ ਵਿੱਚੋਂ ਮੈਂ ਇੱਧਰਲੇ ਪਾਸੇ ਚੱਕ ਲਿਆ, ਉੱਧਰਲੇ ਪਾਸੇ ਵਾਲਾ ਰਹਿ ਗਿਆ ਇਕੱਲਾ ਹੀ। ਦੋਨੇ ਉਹ ਉੱਧਰ ਨੂੰ ਹੋ ਗਿਆ।
ਅੱਛਾ, ਉਹ ਫਿਰ ਰੁੜ ਗਿਆ, ਠੀਕ ਆ।
ਆਹ ਸਟੈਂਡ ਹਿੱਲਣ ਦਾ ਪਹਿਲਾਂ ਤਾਂ ਹਿੱਲਦਾ ਨਹੀਂ ਸੀਗਾ।
ਹੂੰ।
ਇੱਧਰ ਹਨੇਰੀ ਆ ਗਿਆ, ਇਹਦੇ ਹੇਠਾਂ ਨਿਕਲ ਗਈ ਡੀਟੀ ਜੀ ਕੁਛ। ਇੱਥੇ ਕੁਛ ਹੈ ਨਹੀਂਗਾ ਕੋਈ ਅਪਰੀ ਜੀ। ਹਰਜੀਤ ਲੈ ਕੇ ਨਹੀਂ ਲੱਗ।
वही क्या टूटी पई।
ਹਾਂ, ਉਹ ਦੇ।
देखो दोनों की लगती है।
ਹੂੰ, ਹੁਣ ਠੀਕ ਆ। ਆਹ ਗਮਲੇ ਦਾ ਉਹ ਆ।
ਅਸੀਂ ਸਨੋ ਇਹ ਨਹੀਂ ਚੱਕਣਾ ਪੁੱਤ।
ਗਣੇਸ਼, ਉਰੇ ਗਮਲਾ ਕਿਹੜਾ ਚੱਕਿਆ ਸੀ? ਯਾਦ ਰੱਖਣਾ ਸੀਗਾ, ਉਰੇ ਉਹੀ ਗਮਲਾ ਰੱਖਣਾ ਸੀਗਾ।
वही है ऊपर वाला।
ਉਹ ਕਿਉਂਕਿ ਬੈਲੈਂਸ ਨਾ ਵਿਗੜਦਾ ਉਹਦਾ। ਇਹ ਤਾਂ ਤੂੰ ਹਰਾ ਬਣਾ ਗਿਆ ਹੀ ਨਹੀਂ।
ਦੇਖਿਓ ਉਹਦੀ ਕਿੰਨੀ ਜੜ ਜੀ ਨਿਕਲੀ ਆ ਪੁਰਾਣੇ ਬੂਟੇ ਦੀ ਹੇਠੋਂ।
ਚੱਲ ਦੇਖ ਲੈ, ਜੇ ਤੂੰ ਕਰਨਾ ਹੁਣ ਕੰਮ ਕੁਛ ਹੋਰ ਕਰਨਾ ਹੀ ਆ।
ਮੈਂ ਕਰਨਾ ਹੈ, ਦੇਖੀ ਇਹਨੂੰ ਦੇਖ ਲਓ ਫਿਰ ਵੀਡੀਓ ਬਣਾ।
ਬਸ ਕਰ ਲਾ। ਬੂਟੇ ਹੁਣ ਆਲਮੋਸਟ ਬਸ ਆਪਣੇ ਲੱਗ ਲੱਗਣ ਵਾਲੇ ਨੇ ਤੇ ਗਣੇਸ਼ ਲਾ ਰਿਹਾ। ਮੈਂ ਵੀ ਇਹਦੀ ਹੈਲਪ ਕਰਾ ਚੁੱਕਾ ਤੇ ਹੁਣ ਮੈਂ ਬਸ ਇਹਨੂੰ ਇੰਸਟਰਕਸ਼ਨ ਦੇ ਰਿਹਾ, ਕਿਉਂਕਿ ਮੈਂ ਮੰਮੀ ਨੂੰ ਲੈਣ ਜਾਣਾ। ਮੰਮੀ ਵੀ ਅੱਜ ਗਏ ਹੋਏ ਨੇ ਕੋਈ ਸ਼ਾਪਿੰਗ ਕਰਨ। ਤੁਹਾਨੂੰ ਦਿਖਾਵਾਂਗੇ ਜੇ ਹੋ ਸਕਿਆ ਵਲੌਗ ਦੇ ਵਿੱਚ।
ਮੰਮੀ ਕਰਕੇ ਆਏ ਨੇ ਅੱਜ ਸ਼ਾਪਿੰਗ ਤੇ ਹੁਣ ਸਾਨੂੰ ਦਿਖਾਉਣਗੇ ਕੀ ਕੀ ਕੁਛ ਲੈ ਕੇ ਆਏ ਨੇ।
ਆਹ ਪਸ਼ਮ ਇੱਕ ਤਾਂ ਲਿਆਂਦੀ ਆ।
ਅੱਛਾ।
ਤੇ ਭੂਆ ਦੀ ਵੀ ਕਹਿੰਦੀ ਸੀ।
ਠੀਕ ਹੈ, ਸੋਹਣਾ ਹੈ ਰੰਗ ਤਾਂ, ਰੰਗ ਤਾਂ ਬਹੁਤ ਸੋਹਣਾ ਹੈ।
ਹੂੰ। ਲਓ ਜੀ।
ਇੱਕ ਆਹ ਲਿਆਂਦੀ।
ਇਹ ਆਪਣਾ ਆਹ ਤਾਂ ਮੈਂ ਲਿਆਈ ਹਾਂ, ਇਹਨੂੰ ਮੈਂ ਕਿਹਾ ਥੱਲੇ ਥੱਲੇ ਨੂੰ ਪਾਉਣ ਨੂੰ ਫਿਰ ਬੁਣ ਦੂੰਗੀ ਸਵੈਟਰ ਤੇ ਨਹੀਂ ਪਸ਼ਮ ਮੁੱਕ ਗਈ। ਆਹ ਸਹਿਜ ਦੀ ਹੈ।
ਅੱਛਾ।
ਮੈਂ ਲੈਣੀ ਆ ਕਹਿੰਦੀ ਲਿਫਾਫਾ ਵੀ ਬਾਟ ਲਿਆ ਲਿਫਾਫਾ ਵੀ।
ਅੱਛਾ, ਕਰੀਮ ਹੀ ਲੈਣੀ ਆ ਕੱਲ। ਠੀਕ ਹੈ, ਠੀਕ ਹੈ, ਕਰੀਮ ਹੀ ਲੈਣੀ ਆ।
ਹਾਂ। ਪਸ਼ਮ ਵਾਲਿਆਂ ਨੇ ਕੁਛ ਹੋਰ ਕਰਿਆ ਪਿਆ ਅੱਗੇ।
ਅੱਜ ਤਾਂ ਮੰਮੀ ਹੋਣੀ ਮੈਨੂੰ ਕਹਿੰਦੇ ਸਾਨੂੰ ਦੱਸ ਦਿੰਦੇ, ਕਹਿੰਦੇ ਜਾਣਾ ਸੀਗਾ, ਤੈਂ ਕਹਿੰਦੀ ਗੱਲ ਹੀ ਨਹੀਂ ਕਰੀ।
ਹਾਂ।
ਮੈਂ ਕਿਹਾ ਮੇਰਾ ਟਾਈਮ ਹੀ ਨਹੀਂ ਲੱਗਿਆ ਤੁਹਾਨੂੰ ਗੱਲ ਕਰਨ ਦਾ।
ਹਾਂ, ਫਿਰ ਦੱਸ ਦਿੰਦੇ।
ਉਹ ਜਦ ਫੋਨ ਵੀ ਆਇਆ ਉਹਨਾਂ ਦਾ, ਫਿਰ ਮੈਂ ਚੱਕਿਆ ਨਹੀਂ ਹੈਗਾ।
ਹਾਂ।
ਕਹਿੰਦੇ ਅਸੀਂ ਵੀ ਮੰਗਾ ਲੈਂਦੇ। ਉਹ ਫੋਨ ਵੀ ਆਇਆ ਉਹਨਾਂ ਦਾ, ਮੇਰੀ ਗੱਲ ਨਹੀਂ ਹੋਈ ਉਹਨਾਂ
ਆ
ਇਹ ਇੱਕ ਆ
ਨਾਲ।
ਨਵੀਂ ਆ ਪਸ਼ਮ ਨਵੀਂ ਨਵਾਂ ਡਿਜ਼ਾਈਨ ਆ।
ਲਿਆਂਦੀ ਆ। ਹੈਂ, ਇੱਕ ਮੈਂ ਆ ਲਿਆਈ, ਫਿਰ ਜਿਹੜੀ ਤੇਰੀ ਭੂਆ ਨੇ ਲੈਣੀ ਹੋਊ ਲੈ ਲੂਗੀ, ਇੱਕ ਤੇਰੀ ਮੰਮੀ ਨੇ ਲੈ ਲੈਣੀ ਹੈ।
ਠੀਕ ਹੈ। ਅੱਛਾ। ਠੀਕ ਹੈ।
ਆਹ ਦੋਨੇ ਪਸ਼ਮਾਂ ਨੇ ਮੇਰੇ ਕੋਲ ਹੈਗਾ ਬਿੱਲ, ਮੈਂ ਅੱਡ ਅੱਡ ਬਣਾ ਕੇ ਲਿਆਈ।
ਆਹੋ, ਠੀਕ ਹੈ। ਹਮ,
ਮੈਂ ਕਿਹਾ ਕਿਤੇ ਆਪਾਂ ਰੱਖਾਂਗੇ, ਮੈਂ ਕਿਤੇ ਆਪਾਂ ਰੱਖਾਂਗੇ ਆ।
ਛੇ ਸੌ ਅੱਸੀ ਦੀਆਂ ਨੇ ਇਹ ਦੋਏ। ਹਾਂ।
ਠੀਕ ਹੈ।
ਇਹ ਜੇ ਉਹਨੇ ਆ ਲੈਣੀ ਹੋਊਗੀ, ਇਹ ਚਾਰ ਸੌ ਚਾਲੀ ਦੀ ਹੈ ਇਕੱਲੀ ਆ।
ਕੱਲੀ ਇਹ?
ਹਾਂ।
ਠੀਕ ਹੈ।
ਹਾਂ, ਇਹ ਉਹਦੇ ਨਾਲ ਦੀ ਆਹੀ ਰੰਗ ਸੋਹਣਾ ਸੀਗਾ, ਬਾਕੀ ਦੇ ਰੰਗ ਨਾ ਉਹ ਮੋਟੀ ਬਹੁਤ ਹੀ, ਹੁਣ ਮੋਟੀ ਉਹ ਮੋਟੀ ਆਈ ਪਈ ਆ ਪਸ਼ਮ, ਮੋਟੀ ਨੀ ਚੰਗੀ ਲੱਗਦੀ।
ਹੂੰ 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 ਹੂੰ।
ਆ ਲਿਆਈ ਮੈਂ ਤਿੰਨ ਗੋਲੇ ਹਰਜੀਤ ਨੂੰ। ਕੋਟੀ ਜਦ ਬੁਣੂ ਦੇਖੀ ਜਾਊਗੀ, ਜਦ ਬਣੂਗੀ ਲਾਲ, ਜਾਣੀ ਮੇਰਾ ਜੀ ਆਵੇ ਲਾਲ ਕੋਟੀ ਬੁਣਨੀ ਆ ਮੈਂ। ਇਹ ਤਿੰਨ ਸੌ ਦੇ।
ਅੱਛਾ, ਤਿੰਨ ਚ ਬਣ ਜੂ ਉਹਨਾਂ ਨਾਲ ਕੋਟੀ।
ਇਹ ਇਹ ਵੱਡੇ ਗੋਲੇ ਨੇ।
ਠੀਕ ਹੈ।
ਉਹ ਚਾਰ ਲਿਆਂਦੇ, ਮੈਂ ਕਹਿੰਦੀ ਮੈਂ ਖੁੱਲੀਆਂ ਬਾਹਾਂ ਵਾਲੀ ਬਣਾ
ਲਓ, ਅਸੀਂ ਇਸਨੇ ਵੀ ਸਟੈਕ ਬਣਾਤਾ। ਹਾਂ, ਵੈਰੀ ਗੁੱਡ, ਵੈਰੀ ਗੁੱਡ।
ਲਓ ਜੀ, ਅਸੀਂ ਇਸ ਦਾ ਉਹ ਗਿਰ ਗਿਆ ਪੁੱਤ, ਸਾਰਾ ਗਿਰ ਗਿਆ।
ਓ ਸਟੈਕ ਗਿਰ ਗਿਆ।
ਦੁਬਾਰਾ ਰੱਖ ਲਓ, ਦੁਬਾਰਾ ਤੋਂ ਰੱਖ ਲਓ,
ਠੀਕ ਕਰਕੇ ਰੱਖੋ ਦੁਬਾਰਾ।
ਦੁਬਾਰਾ ਤੋਂ ਰੱਖ ਲਓ ਪੁੱਤ।
ਆ। ਭਾਈ ਬੋਲਦਾ ਸੀਗਾ, ਇਹਦਾ ਹੀ ਹੈਗਾ, ਇਹਦੇ ਬਟਨ ਸੋਹਣਾ ਦੇ ਦਿੰਦਾ ਠੀਕ ਰੇਟ।
ਲਓ ਜੀ, ਮੰਮੀ ਦੂਜਾ ਲਫਾਫੇ ਦੀ ਗੱਠ ਗੋਲ ਖੋਲ ਰਹੇ ਨੇ, ਗੱਠ ਨਾਲ ਗੁੱਥਮ ਗੁੱਥੀ ਖੋਲ ਰਹੇ ਨੇ।
ਆ ਤਾਂ ਮੇਰੇ ਵਾਲੇ ਨਾਲ ਦੀ ਹੋਈ ਆ ਸੇਮ,
ਗੱਠਾਂ ਬਹੁਤ ਸੋਹਣੀਆਂ। ਹਾਂ ਹਾਂ, ਸੇਮ ਹੋਈ ਆ।
ਮੈਨੂੰ ਨੀਚਲੇ ਵਾਲੀ ਵਧੀਆ ਲੱਗੀ ਜ਼ਿਆਦਾ,
ਉਹਦੇ ਨਾਲ ਦੀ ਉਹ।
ਆਹ ਪੈਕਿੰਗ ਵਾਲੀ।
ਆਹ ਵਾਲੀ ਵੀ ਮੈਂ ਪਤਾ ਨਹੀਂ ਅੱਗੇ
ਹਾਂ,
ਮੇਰੀ ਜਾਕਟ ਬੁਣੀ, ਮੇਰੀ ਜਾਕਟ ਬੁਣੀ ਹੋਈ ਹੈ।
ਸੀ ਹਨਾ। ਹਾਂ, ਮੈਂ ਤਾਂ ਹੀ ਕਹਿੰਦੀ ਆ ਵੀ ਮੈਂ ਅੱਗੇ ਵੀ ਦੇਖੀ ਹੈ ਇਹਦੇ ਨਾਲ ਦੀ।
ਹਾਂ, ਮੇਰੀ ਜਾਕਟ ਬੁਣੀ ਹੋਈ ਆ। ਇਹ ਵਧੀਆ ਪਸ਼ਮ ਤੇ ਇਹ।
ਹਾਂ ਹਾਂ।
ਇਹ ਚ ਕਰੀਮ ਰੰਗ ਵਾਲੀ ਪਸ਼ਮ ਨਾ ਸੋਹਣੀ ਨਹੀਂ ਲੱਗੀ ਮੈਨੂੰ, ਜਾਂ ਮੋਟੀ ਦੀ ਜਾਂ ਬਰੀਕ ਦੀ, ਫਿਰ ਮੈਂ ਉਹ ਲਈ ਆ। ਲੈ ਬਈ, ਲੈ ਦੇਖ ਜੇ ਤੂੰ। ਮੈਂ ਕਿਹਾ ਜੇ ਤੇਰੇ ਨਹੀਂ ਪਸੰਦ ਉਹ ਕੰਮ ਕੁੰਮ ਨੂੰ ਪਾ ਲਿਆ ਕਰੀ। ਇਹ ਮੈਂ ਆਪ ਨੂੰ ਲਿਆਈ ਆ।
ਅੱਛਾ, ਆਹ ਸੋਹਣੀ ਆ, ਦੇਖੋ ਵੀ ਹਰਜੀਤ।
ਮੈਂ ਕਹਿੰਦੀ ਆ ਮੈਂ ਕਿਹਾ ਆਹ ਸੋ ਆ ਮੰਮਾ ਨੂੰ ਤਾਂ ਦੇਖਣ ਦੋ।
ਸੀਸ ਨਾ ਪੁੱਤ, ਪਾਪਾ ਦੇ ਕੱਪੜੇ ਦੇਖਣ ਦੋ ਆਪਾਂ ਨੂੰ। ਹਮ ਸੋਹਣੀ ਆ, ਸੋਹਣੀ ਆ ਮੰਮਾ।
ਹੈਂ? ਹਰਜੀਤ ਨੇ ਪਾਉਣੀ, ਹਰਜੀਤ ਪਾ ਲੂ, ਕੋਈ ਪਾ ਲੂ।
ਨਾ
ਆਹ ਦੇਖ, ਹੋਰ ਕੱਢਦੀ ਆ ਨਾ ਕਿਉਂ।
ਨਾ ਵੀ ਸੋਹਣੀ ਆ, ਆ ਵੀ ਸੋਹਣੀ ਆ ਨਾ।
ਹੂੰ।
ਹਾਂ,
ਹਮ
ਸੋਹਣੀ ਦੇਖੋ, ਸੋਹਣੀ ਤੁਸੀਂ। ਲਓ ਜੀ,
ਚੱਲ ਵਧੀਆ ਲੈ ਆ, ਇਹ ਸਾਡਾ ਟੂਰ ਆ ਜਿਹੜਾ ਸਾਡਾ, ਉੱਥੇ ਪਾ ਲੈਣੀ ਸੀ।
ਲੈ
ਆ ਕਿਹਦੀ ਆ?
ਕੋਈ ਪਾ ਲਿਓ ਚਾਹੇ। ਮੈਂ ਕਿਹਾ ਹਰਜੀਤ ਥੱਲੇ ਜੀ ਪਾ ਲਿਆ ਕਰੂਗੀ ਬਹੁਤੇ ਸਿਆਲ ਚ।
ਅੱਛਾ, ਠੀਕ ਆ, ਠੀਕ ਆ, ਇਹ ਵੀ ਸੋਹਣੀ।
ਇਹ ਮੈਂ ਕਿਹਾ ਬਾਪੂ ਦੇ ਆ ਜੂਗੀ।
ਹਮ
ਹੂੰ।
ਕੋਟੀ ਵਧੀਆ।
ਹਮ ਹਾਂ, ਬਾਪੂ ਜੀ ਦੇ ਆ ਜਾਣੀ ਆ।
ਹਾਂ,
ਇਹ ਮੈਂ ਕਿਹਾ ਬਾਪੂ ਜੀ ਦੇ ਆ ਜੂਗੀ। ਚੱਲ ਆ ਮਾੜਾ ਜਿਹਾ ਟਾਂਕਾ ਹੋਇਆ ਹੈ, ਲਾ ਦਾਂਗੇ,
ਹਾਂ, ਇੱਥੋਂ ਮਾੜਾ ਜਿਹਾ ਲਾਇਆ ਜਾਊਗਾ।
ਆ ਲਾ ਦਾਂਗੇ
ਹਾਂ।
ਬਸ।
ਬਸ ਜੀ।
ਤੇ ਚਲੋ ਜੀ, ਸੋ ਆਪਾਂ ਵਲੌਗ ਦਾ ਕਰਦੇ ਉਰੀ ਐਂਡ। ਸੋ ਜੀ ਵਲੌਗ ਦੇ ਵਿੱਚ ਸੀਗਾ ਡੇਲੀ ਰੂਟੀਨ ਤੇ ਮੰਮੀ ਦੀ ਜਿਹੜੀ ਸ਼ਾਪਿੰਗ ਦੱਸੀ ਸੀਗੀ ਉਹ ਲੈ ਕੇ ਆਏ। ਤੇ ਚਲੋ ਹੁਣ ਆਪਾਂ ਕਰਦੇ ਬੰਦ, ਫੇਰ ਆ ਹੁਣ ਪਾਸਾ ਬੰਦ ਕਰਕੇ ਚੂਜ਼ ਕਰਦੇ ਹਾਂ ਕਿਹੜੀ ਕਿਹਦੀ ਕਿਹੜੀ ਕਿਹਦੀ ਆ। ਤੇ ਚਲੋ thank you ਜੀ ਫੁੱਲ ਵਾਚ ਵੀਡੀਓ ਕਰਨ ਲਈ, thank you so ਮੱਚ। ਤੇ ਸਾਰਿਆਂ ਦਾ ਬਹੁਤ ਬਹੁਤ thank you. ਤੇ ਜਿਹਨੇ ਚੈਨਲ ਜੋ ਪਹਿਲੀ ਵਾਰੀ ਵੀਡੀਓ ਦੇਖ ਰਿਹਾ ਜੀ, ਸੋ ਪਲੀਜ਼ ਚੈਨਲ ਨੂੰ ਜੁਆਇਨ ਕਰ ਲਿਓ ਜੀ।
ਪੈਰ ਕਿੱਥੇ ਦੂਆ ਉਹ ਧਰ ਕੇ ਫੋਟੋ ਖਿੱਚ ਲੈ।